ਆ ਹੀ ਆ ਗਏ। ਇਹੋ ਹੀ ਉਹ ਪਿਸਤੌਲ ਫੜੀ ਨੇ।
ਪਿਸਤੌਲ ਇਹਦੇ ਕੋਲ ਸਿੱਧਾ।
ਹਾਂ, ਇਹ ਆਈ।
ਇਹਦਾ ਮੂੰਹ ਨਹੀਂ ਲੱਭਾ।
ਆਈ। ਪਹਿਲਾਂ ਹੱਥੋਂ ਪਾਈ ਹੋਈ ਹੈ। ਉਹ ਤੁਹਾਡੀ ਬਣੀ, ਕਿੰਨੇ ਬੰਦੇ ਉਹ?
ਗਲੀ 'ਚ ਵੜ ਗਏ ਆ।
ਹਾਂ।
ਨਹੀਂ, ਬਾਅਦ ਚ ਆਉਣਗੇ ਬਾਅਦ ਚ।
ਆਹ ਵੀ ਪਿਸਤੌਲ ਆ ਵੇ, ਆ ਵੇ।
ਸਿੱਧੇ ਚਲਾ।
ਆਹ ਸਿੱਧੀਆਂ ਗੋਲੀਆਂ ਚਲਾਈਆਂ ਨੇ।
ਦੋ ਬੰਦਿਆਂ ਕੋਲ ਤੇ ਹੈ ਹੀ ਆ। ਤੀਜਾ।
ਤੀਜਾ।
ਤਿੰਨ ਪਿਸਟਲ।
ਤਿੰਨ ਚਾਰ ਜਣੇ ਕੋਈ।
ਹਲੇ ਇਹਦੇ ਕੋਲ ਵੀ ਹੈਗਾ ਹੀ ਉਹ।
ਲੱਗੀ ਹੋਣੀ ਇਹਦਾ ਮਤਲਬ ਕਿਸੇ ਨਾ ਕਿਸੇ ਨੂੰ।
ਨਹੀਂ ਲੱਗੀ। ਨਹੀਂ ਲੱਗੀ। ਕਮਾਲ ਹੀ ਯਾਰ।
ਉਹ ਗਏ ਉਹ।
ਚਲ ਗਏ।
ਤਿੰਨ ਪਿਸਟਲ ਸੀ।
ਚਲੋ, ਨਹੀਂ ਉਹ ਆਉਣਾ।
ਚਾਰ ਪਿਸਟਲ ਨੇ।
ਹਾਂ, ਇਹਦੇ ਕੋਲ ਵੀ ਹੈਗੀ ਜੀ, ਉਹਦਾ ਹੁਣ ਗਿਆ।
ਹੁਣ ਫਿਰ ਮਗਰ ਜਾਣਗੇ।
ਨਾ।
ਉਹ ਜਾ ਰਹੇ।
ਓਏ।
ਉਹ ਹੱਥ ਪਈ ਉਹ, ਇਹਦੇ ਕੋਲ ਵੀ ਹੈਗੀ।
ਮਗਰ ਆ ਟੁੱਟਾ।
ਉਹ ਨਾ, ਉਹ ਜਿਹੜੇ ਗਏ ਨੇ, ਉਹਨਾਂ ਕੋਲ ਵੀ ਹੈਗੀ ਜੀ।
ਮਡਗਾਰਡ ਹੈ ਨਹੀਂ ਇਹਦਾ।
ਚਾਰ ਜਣੇ ਬਹਿ ਗਏ।
ਫੋਟੋ ਖਿੱਚੀ ਪੱਪੂ ਭਾ, ਫੋਟੋ ਖਿੱਚੀ ਹੈ।
ਹੋ ਗਏ, ਹੋ ਗਏ।
ਖਿੱਚੀਆਂ।
ਇੱਕ ਸੈਕਿੰਡ। ਕਿੰਨੇ ਖੋਲ ਮਿਲੇ ਆ? ਇੱਕ ਸੈਕਿੰਡ। ਕਿੰਨੇ ਖੋਲ ਮਿਲੇ ਆ?
ਕਰ ਲਾਂਗੇ, ਠੀਕ ਹੈ ਸਰ।
ਲਗਭਗ ਮੋਟੀ
ਨਹੀਂ, ਮੈਨੂੰ ਨਹੀਂ ਪਤਾ।
ਸਾਰੇ ਮੁੰਨੇ, ਠੀਕ ਹੈ, ਮੂੰਹ ਬੰਨੇ ਹੀ ਖੁੱਲੇ ਸੀ?
ਹਾਂਜੀ, ਨਹੀਂ, ਮੂੰਹ ਖੁੱਲੇ ਸੀ ਉਹਨਾਂ ਦੇ।
ਦੱਸਿਓ ਮਾੜੀ ਜਿਹੀ ਗੱਲ।
ਅੱਛਾ, ਤੇ ਇੱਥੇ ਖੜੇ ਤਿੰਨ ਮੁੰਡੇ?
ਆਹੋ, ਇੱਥੇ ਕੁੱਟਿਆ ਉਹਨਾਂ ਨੇ।
ਜਿਹੜੇ ਤਿੰਨ ਲੜਕੇ ਇੱਥੇ ਖਲੋਤੇ ਸੀ, ਉਹਨਾਂ ਕੋਲ ਤਾਂ ਨਹੀਂ ਹੈਗਾ ਕੁਝ?
ਨਾ, ਨਾ, ਉਹਨਾਂ ਕੋਲ ਕੋਈ ਨਹੀਂ, ਉਹ ਵਿਚਾਰੇ ਭੱਜੇ।
ਮੌਕਾ ਤੇ।
ਉਹਨਾਂ ਆਪਾਂ ਭਰਾ ਇੱਥੋਂ ਬੱਚੇ ਲੱਦਨੇ ਖਲੋ ਗਏ।
ਤੇ ਕੀ ਗੱਲ ਹੋਈ? ਮਾੜੀ ਜੀ ਗੱਲ ਦੱਸਿਓ, ਪੂਰੀ ਗੱਲ।
ਹਾਂਜੀ।
ਪੂਰੀ ਗੱਲ ਦੱਸਿਓ।
ਪੂਰੀ ਗੱਲ ਸਰ ਜੀ, ਇੱਥੇ ਖਲੋਤਾ ਮੈਂ।
ਹਾਂ।
ਠੀਕ ਆ, ਇੱਥੇ ਖਲੋਤਾ ਮੈਂ, ਮੇਰੇ ਬੱਚੇ ਇੱਥੇ ਹੀ ਆਉਣੇ ਆ। ਮੈਂ ਹੁਣ ਛੋਟੇ ਬੱਚੇ ਲਿਆਂਦੇ ਕੱਢ ਕੇ, ਮੇਰੇ ਬੱਚੇ ਜਿਹੜੇ ਵੱਡੇ ਵੀ ਇੱਥੇ ਹੀ ਆਉਣੇ ਆ। ਉਹਨਾਂ ਨੂੰ ਪਤਾ ਜਿੱਥੇ ਰਿਕਸ਼ਾ ਲੱਗਦਾ। ਅੱਗੇ ਵੀ ਮੇਰਾ ਰਿਕਸ਼ਾ ਇੱਥੇ ਹੀ ਲੱਗਦਾ ਵਾ।
ਕੋਈ ਨਹੀਂ ਕਰਦੇ।
ਤੇ ਪਹਿਲਾਂ ਉਹਨਾਂ ਫਾਇਰ ਕੀਤਾ, ਪਹਿਲਾਂ ਫਾਇਰ ਕੀਤਾ ਉਹਨਾਂ ਗਾਂਹ ਨੂੰ, ਤੇ ਜਦੋਂ ਉਹਨਾਂ ਦੂਜਾ ਫਾਇਰ ਕੀਤਾ ਭਰਾ ਮੈਂ
ਬਿਨੇ ਕਿਸੇ ਗੱਲ ਤੋਂ ਆਉਂਦੇ ਹੀ?
ਹਾਂ।
ਆਉਂਦੇ ਹੀ?
ਆਹ, ਆਉਂਦੇ ਹੈਗੇ। ਪਹਿਲਾਂ ਉਹਨਾਂ ਫੈਂਟਾ ਲਾਇਆ ਸੀ।
ਕਿੰਨੇ ਜਣੇ?
ਉਹ ਤਿੰਨਾਂ ਮੁੰਡਿਆਂ ਨੇ ਜਿਹੜਾ ਫੈਂਟਾ ਲਾਇਆ ਉਹਨਾਂ ਤੇ ਚੌਂ ਮੁੰਡਿਆਂ ਨੇ।
ਕਾਹਦੇ ਨਾਲ ਕੁੱਟਿਆ ਨੇ, ਹੱਥਾਂ ਨਾਲ ਹੀ?
ਹੱਥਾਂ ਨਾਲ ਹੀ ਗਏ।
ਫੇਰ ਫਾਇਰ ਕਿੰਨੇ ਕੀਤੇ?
ਫਾਇਰ ਦੋ ਨਹੀਂ ਤੇ ਤਿੰਨ ਕੀਤੇ ਹੋਣਗੇ।
ਨਹੀਂ ਗਏ ਕਹਿਣ ਨੂੰ ਵਾਪਸ?
ਇੱਧਰ ਨੂੰ ਭੱਜ ਗਏ ਸਾਰੇ।
ਤੇ ਗਏ ਤੇ ਮੋਟਰਸਾਈਕਲ ਇਹਨਾਂ ਦਾ ਲੈ ਗਏ?
ਆਹ, ਇਹ ਤਿੰਨਾਂ ਨਾਲ ਲੈ ਗਏ।
ਉਹਨਾਂ ਕਿੰਨੇ?
ਜਿਨ੍ਹਾਂ ਨੂੰ ਕੁੱਟਿਆ ਵਾ।
ਉਹਨਾਂ ਕੋਲ ਕਿੰਨੇ ਮੋਟਰਸਾਈਕਲ?
ਇੱਕ ਮੋਟਰਸਾਈਕਲ ਉਹਨਾਂ ਕੋਲ।
ਜਾਂਦਿਆਂ ਦੋਵਾਂ ਦੇ ਗਏ ਫਿਰ?
ਆਹ, ਜਾਂਦਿਆਂ ਦੋਵੇਂ ਗਏ।
ਇਨਫੋਰਮੇਸ਼ਨ ਮਿਲੀ ਸੀ, ਇੱਥੇ ਸ਼ਹਿਰ ਦੇ ਵਿੱਚ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਸੀ ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਦੱਸਦੇ ਹਾਂ।
India Crime News, जुल्म के खिलाफ जंग। आप देख रहे हैं India Crime News.